ਬਰਨਾਲਾ ਦੇ ਪੁਰਾਣਾ ਬਾਜ਼ਾਰ 'ਚ ਉਸ ਸਮੇਂ ਖੌਫ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਬਰਨਾਲਾ ਦੇ ਪੁਰਾਣਾ ਬਾਜ਼ਾਰ ਨਜ਼ਦੀਕ ਸਥਿਤ S B I bank ਵਿੱਚ ਸ਼ੁਰੂ ਹੋਏ ਹੋਰਨ ਚੱਲਣੇ। ਵੱਡੀ ਗਿਣਤੀ ਵਿੱਚ ਮੁਹੱਲਾ ਵਾਸੀ ਹੋਏ ਇਕੱਠੇ। ਪੁਲਿਸ ਨੂੰ ਵੀ ਬੁਲਾਇਆ ਗਿਆ ਮੌਕੇ ਤੇ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਬੈਂਕ ਮੈਨੇਜਰ ਨੂੰ ਲਾਏ ਗਏ ਕਈ ਫੋਨ। ਬੈਂਕ ਮੈਨੇਜਰ ਵੱਲੋਂ ਫੋਨ ਨਾ ਚੱਕੇ ਜਾਣ ਤੋਂ ਬਾਅਦ ਬੈਂਕ ਦੇ ਹੋਰ ਸਟਾਫ ਨੂੰ ਫੋਨ ਲਾਇਆ ਗਿਆ ਤਾਂ ਮੌਕੇ ਤੇ ਪਹੁੰਚਿਆ ਬੈਂਕ ਦਾ ਸਟਾਫ। ਮੁਹੱਲਾ ਵਾਸੀ ਹੋਏ ਪਰੇਸ਼ਾਨ। ਡੇਢ ਘੰਟੇ ਦੇ ਕਰੀਬ ਬੈਂਕ ਦਾ ਹੋਰਨ ਚੱਲਦਾ ਰਿਹਾ। ਸੈਂਕੜਿਆਂ ਦੀ ਗਿਣਤੀ ਵਿੱਚ ਮੁਹੱਲਾ ਵਾਸੀ ਹੋਏ ਇਕੱਠੇ। ਇਸ ਮੌਕੇ ਮੁਹੱਲਾ ਵਾਸੀਆਂ ਨੂੰ ਬੈਂਕ ਦੇ ਅੰਦਰ ਚੋਰ ਦੇ ਹੋਣ ਦਾ ਸਤਾਇਆ ਡਰ, ਪਰ ਵਿੱਚ ਦੀ ਪ੍ਰਤੱਖਦਰਸ਼ੀਆਂ ਦੇ ਦੱਸਣ ਅਨੁਸਾਰ ਕਿ ਬੈਂਕ ਦੇ ਸਾਇਰਨ ਵਿੱਚ ਕਿਸੇ ਤਰੀਕੇ ਦਾ ਐਰਰ ਆਉਣ ਕਾਰਨ ਵੀ ਹੋ ਸਕਦਾ ਹੈ ਜੋ ਬੈਂਕ ਵਿੱਚ ਸਾਇਰਨ ਚੱਲਿਆ ਹੈ। ਇਸ ਮੌਕੇ ਐਸਐਚਓ ਵੀ ਪਹੁੰਚੇ ਘਟਨਾ ਸਥਲ ਤੇ। ਐਸਐਚਓ ਵੱਲੋਂ ਕਾਰਵਾਈ ਸ਼ੁਰੂ ਕਰਵਾਈ ਗਈ ਤੇ ਬੈਂਕ ਦੇ ਖੁੱਲ੍ਹਣ ਤੋਂ ਬਾਅਦ ਅੰਦਰ ਕੀਤੀ ਗਈ ਚੈਕਿੰਗ ਸ਼ੁਰੂ। ਮੁਹੱਲਾ ਵਾਸੀਆਂ ਨੂੰ ਡੇਢ ਘੰਟੇ ਦੇ ਕਰੀਬ ਪਰੇਸ਼ਾਨੀ ਦਾ ਕਰਨਾ ਪਿਆ ਸਾਹਮਣਾ। ਰਾਤ ਦੀ ਨੀਂਦ ਹੋਈ। ਬੈਂਕ ਵਿੱਚ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਗਈ ਸ਼ੁਰੂ, ਨਾਲ ਬੈਂਕ ਦਾ ਸਟਾਫ ਵੀ ਮੌਜੂਦ। ਲੋਕਾਂ ਦੀ ਸਾਹ ਵਿੱਚ ਆਏ ਸਾਹ। ਚੈਕਿੰਗ ਦੌਰਾਨ ਨਹੀਂ ਆਇਆ ਕੁਝ ਵੀ ਨਜ਼ਰ।